ਬਹੁਤ ਵੱਡੀ ਖਬਰ ਆ, ਜਿਵੇਂ ਕਿ ਪੰਜਾਬ ਦੇ ਮੁੱਖ ਮੰਤਰੀ ਸੀਐਮ Bhagwant Mann ਘੇਰ ਲਏ ਨੇ। ਗੋਨੇਆਣਾ ਮੰਡੀ ਦੇ ਵਿੱਚ ਇੱਕ ਬਹੁਤ ਵੱਡਾ ਮਾਮਲਾ ਤੁਸੀਂ ਵੇਖਿਆ, ਜਿਹੜਾ ਕਿ ਟ੍ਰੈਂਡ ਦੇ ਵਿੱਚ ਚੱਲ ਰਿਹਾ। ਇੱਕ ਨੌਜਵਾਨ ਦੀ ਸੀਆਈਏ ਸਟਾਫ ਬਠਿੰਡਾ ਬੰਨੀਓਂ ਕਰੰਟ ਲਾ ਕੇ ਮਾਰ ਦਿੱਤਾ ਜਾਂਦਾ, ਤਾਂ ਫੇਰ ਜਿਹੜੀ ਰਫ਼ਤਾਰ ਫੜਦੇ ਪੰਜਾਬ ਦੀ ਗੋਨੇਆਣਾ ਮੰਡੀ ਦੇ ਵਿੱਚੋਂ ਪੰਜਾਬ ਦੇ ਲੋਕ, ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ ਘੇਰਾ ਪਾ ਲਿਆ। ਔਰ ਤੁਹਾਨੂੰ ਇਹਦਾ ਇੱਕ ਵੀਡੀਓ ਦਿਖਾਉਣ ਜਾ ਰਿਹਾ, ਜਿਹਦੇ ਵਿੱਚ ਪੰਜਾਬ ਦੇ ਲੋਕਾਂ ਦਾ ਗੁੱਸਾ ਵੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਪਹਿਲੀ ਵਾਰ ਇਤਿਹਾਸ ਦੇ ਵਿੱਚ ਕਿਸੇ ਮੁੱਖ ਮੰਤਰੀ ਦੇ ਉੱਤੇ ਬਹੁਤ ਵੱਡੇ ਵੱਡੇ ਸਵਾਲ ਔਰ ਬਹੁਤ ਵੱਡੀ ਟੱਕਰ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਲੱਗੀ ਹੈ। ਔਰ ਦੂਜੀ ਖਬਰ ਆ ਕਾਂਸਟੇਬਲ ਨੂੰ ਲੈ ਕੇ, ਜਿਹੜੀ ਅਮਨਦੀਪ ਕੌਰ ਬਠਿੰਡੇ ਵਾਲੀ ਥਾਰ ਵਾਲੀ ਫੜੀ ਜਾਂਦੀ ਹੈ, ਤਾਂ ਉਸ ਦੇ ਨਾਲ ਨਾਲ ਇੱਕ ਹੋਰ ਮਾਮਲਾ ਸਾਹਮਣੇ ਆ ਗਿਆ ਕਿ ਇੱਕ ਇੰਸਪੈਕਟਰ ਲੇਡੀ ਪੰਜਾਬ ਦੇ ਵਿੱਚੋਂ ਫਿਰ ਫੜੀ ਗਈ ਹੈ। ਔਰ ਦੋਵੇਂ ਖਬਰਾਂ ਤੁਹਾਨੂੰ ਇੱਕ ਇੱਕ ਕਰਕੇ ਮੈਂ ਦਿਖਾਊਂਗਾ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਗੋਨੇਆਣਾ ਮੰਡੀ ਦੇ ਲੋਕਾਂ ਦਾ ਬਹੁਤ ਵੱਡਾ ਘੇਰਾ ਪੈ ਗਿਆ ਔਰ ਦੂਜੇ ਪਾਸੇ ਕਾਂਸਟੇਬਲ ਦੀ ਜਿਹੜੀ ਭੈਣ ਹੈ, ਉਹ ਵੀ ਫੜੀ ਗਈ ਹੈ। ਦਰਅਸਲ ਦੇ ਵਿੱਚ ਰਿਸ਼ਤੇ 'ਚ ਨਹੀਂ, ਮਹਿਕਮੇ ਦੇ ਅੰਦਰ ਕੰਮ ਕਰਦੀ ਸੀ, ਇੰਸਪੈਕਟਰ ਸੀ, ਇਸ ਕਰਕੇ ਮੈਂ ਉਹਨੂੰ ਉਹਦੀ ਭੈਣ ਦਾ ਯਾਨੀ ਵਰਡ ਦਿੱਤਾ, ਇਸ ਕਰਕੇ ਕਿ ਉਹ ਵੀ ਯਾਨੀ ਇਸੇ ਦੀ ਤਰ੍ਹਾਂ ਇੱਕ ਰਿਸ਼ਵਤ ਲੈਂਦੀ ਫੜੀ ਗਈ ਹੈ, ਯਾਨੀ ਹੈ ਤਾਂ ਕ੍ਰਾਈਮ ਹੀ ਹੈ। ਪਰ ਦੂਜੇ ਪਾਸੇ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਫਸ ਗਏ ਨੇ, ਕਿਉਂਕਿ ਮਾਮਲਾ ਬੜਾ ਗੰਭੀਰ ਆ, ਤਿੰਨ ਮੁੱਦਿਆਂ ਨੂੰ ਲੈ ਕੇ ਫਸੇ ਨੇ। ਕਰਨਲ ਬਾਠ ਦਾ ਮੁੱਦਾ, ਕਿਉਂਕਿ ਕਰਨਲ ਬਾਠ ਨੂੰ ਵੀ ਤੁਹਾਨੂੰ ਪਤਾ ਕਿ ਜਿਹੜਾ ਕਿ ਇਨਸਾਫ ਨਹੀਂ ਮਿਲਿਆ, ਔਰ ਦੂਜੇ ਪਾਸੇ ਜਸਪ੍ਰੀਤ ਸਿੰਘ ਦਾ ਐਨਕਾਊਂਟਰ ਕੀਤਾ ਜਾਂਦਾ, ਫੇਕ ਨਿਕਲਦਾ, ਬਹੁਤ ਸਾਰਾ ਪੰਜਾਬ ਦੇ ਅੰਦਰ ਮਾਮਲਾ ਖੜਾ ਹੁੰਦਾ, ਫਿਰ ਚਰਚਾ ਹੁੰਦੀ ਹੈ, ਉਹਨਾਂ ਦੇ ਪਰਿਵਾਰ ਨੂੰ ਵੀ ਇਨਸਾਫ ਨਹੀਂ ਮਿਲਦਾ ਔਰ ਭਗਵੰਤ ਮਾਨ ਮੁੱਖ ਮੰਤਰੀ ਗੋਨੇਆਣਾ ਦੇ ਵਿੱਚ ਜਾ ਕੇ ਫਸ ਜਾਂਦੇ ਨੇ। ਕੱਲ ਦੀ ਤਰੀਕ ਦੇ ਵਿੱਚ ਤੁਹਾਨੂੰ ਪਤਾ ਕਿ ਕੱਲ ਦੀ ਤਰੀਕ ਦੇ ਵਿੱਚ ਗੋਨੇਆਣਾ ਪੂਰਾ ਸ਼ਹਿਰ, ਪਿੰਡ, ਯਾਨੀ ਜੋ ਵੀ ਹੈ ਉਹ ਬੰਦ ਰਿਹਾ। ਔਰ ਉਸ ਤੋਂ ਬਾਅਦ ਪੰਜਾਬ ਦੇ ਲੋਕਾਂ ਦਾ ਇੰਨਾ ਗੁੱਸਾ ਭੜਕ ਗਿਆ ਕਿ ਮੁੱਖ ਮੰਤਰੀ ਘੇਰ ਲਿਆ। ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਮੈਂ ਇੰਸਪੈਕਟਰ ਦੀ ਜਿਹੜੀ ਉਹ ਫੜੀ ਗਈ ਹੈ ਲੇਡੀ, ਉਸ ਦੀ ਖਬਰ ਸਾਂਝੀ ਕਰੂੰਗਾ, ਜਿਹੜੀ ਕਿ ਬੜੀ ਹੀ ਅਹਿਮ ਹੈ। ਸੁਣੋ।
ਅਖੌਤੀ ਪੁਲਸਿਆ, ਇਹ ਦੱਸ, ਆ ਤੇਰੀ ਵਰਦੀ ਧਾਰੀ ਗੁੰਡਾਗਰਦੀ ਪੁਲਿਸ ਨੇ ਜੋ ਕੀਤੀ ਆ, ਇਹਦੇ ਬਾਰੇ ਤੇਰੀ ਜ਼ਬਾਨ ਕਿਉਂ ਨਹੀਂ ਖੁੱਲੀ? ਇਹ ਵੀ 70 ਸਾਲਾਂ ਦੇ ਵਿੱਚ ਪਹਿਲੀ ਵਾਰ ਆ ਕਿ ਜਿਹੜੀ ਲੋਕਾਂ ਦੀ ਆਮ ਘਰਾਂ ਦਾ ਮੁੰਡਾ, ਮਾਸਟਰ ਦਾ ਮੁੰਡਾ ਕਹਾਉਣ ਵਾਲੇ ਦੀ ਸਰਕਾਰ ਦੇ ਵਿੱਚ ਬਿਨਾਂ ਕਸੂਰੋਂ, ਬਿਨਾਂ ਕੋਈ ਕੇਸ ਦਿਓ, ਤੇਰੀ ਵਰਦੀ ਧਾਰੀ ਗੁੰਡੀ ਪੁਲਿਸ ਨੇ ਚੱਕ ਕੇ ਕਿਸੇ ਦਾ ਜਵਾਨ ਪੁੱਤ ਮਾਰਤਾ। ਥਾਣੇ 'ਚ ਲਿਖ ਕੇ ਲਾਇਆ ਹੁੰਦਾ ਵੱਡੇ ਵੱਡੇ ਬੋਰਡ, ਸਾਡੇ ਕੋਲੇ ਆ, ਤੁਹਾਡੀ ਜਾਨ ਮਾਲ ਦੀ ਰੱਖਿਆ ਪੁਲਿਸ ਕਰੂਗੀ। ਹੁਣ ਤਾਂ ਸਾਨੂੰ ਡਰ ਲੱਗਦਾ, ਹੁਣ ਪੁਲਿਸ ਕਹਿੰਦੀ ਆ ਜਾਂ ਪੈਸੇ ਦਿਓ, ਨਹੀਂ ਤੁਹਾਡਾ ਪੁੱਤ ਮਾਰਾਂਗੇ। ਇਹ ਇਰਾਦਾ ਕਦੋਂ ਕੀਤਾ?
ਇਹ ਐਵੇਂ ਨਹੀਂ ਹੋਇਆ, ਇਹ ਯੋਜਨਾਬੱਧੀ ਕਤਲ ਕੀਤੇ ਜਾ ਰਹੇ ਆ। ਅੱਜ ਪੰਜਾਬ ਨੂੰ ਪੁਲਿਸ ਰਾਜ ਦੇ ਹਵਾਲੇ ਕੀਤਾ, ਪੁਲਿਸ ਦਾ ਰਾਜ ਆ, ਗੁੰਡਿਆਂ ਦਾ ਰਾਜ ਆ। ਸਾਡਾ ਬੱਚਾ ਘਰੋਂ ਗਿਆ, ਵਾਪਸ ਮੁੜੇ ਨਾ ਮੁੜੇ, ਸਾਡੇ ਮਾਪਿਆਂ ਨੂੰ ਫਿਕਰ ਹੋ ਜਾਂਦਾ। ਕਿਉਂ? ਕਿਉਂਕਿ ਪਤਾ ਨਹੀਂ ਕਿਹੜੇ ਮੋਲ ਤੇ ਝੂਠਾ ਪੁਲਿਸ ਮੁਕਾਬਲਾ ਬਣਾ ਦੇਣ। ਨਸ਼ੇ ਦੇ ਨਾਂ ਤੇ ਲੋਕਾਂ ਦੇ ਘਰ ਢਾਏ ਜਾਂਦੇ ਆ, ਗੈਂਗਸਟਰਾਂ ਦੇ ਨਾਂ ਤੇ ਜਵਾਨ ਪੁੱਤ ਮਾਰੇ ਜਾ ਰਹੇ ਆ। ਤਾਂ ਫਿਰ ਤੁਸੀਂ ਇਹ ਦੱਸੋ ਕਿ ਯੂਪੀ ਦਾ ਤੇ ਪੰਜਾਬ ਦਾ ਫਰਕ ਕੀ ਆ? ਲੋਕੋ, ਜਿਹੜਾ ਪੁਲਿਸ ਦੇ ਜਵਾਨਾਂ ਨੂੰ ਖੂਨ ਲੱਗਿਆ, ਜੇ ਤੁਸੀਂ ਨਾ ਰੋਕਿਆ, ਐ ਨਹੀਂ ਪਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੇ ਨਰਿੰਦਰ ਦੀ ਵਾਰੀ ਆਜੂ।
ਯਾਨੀ ਪੰਜਾਬ ਦੇ ਮੁੱਖ ਮੰਤਰੀ ਔਰ ਪੰਜਾਬ ਦੀ ਬਠਿੰਡਾ ਪੁਲਿਸ ਨੂੰ ਬਹੁਤ ਜ਼ਿਆਦਾ ਯਾਨੀ ਇੱਕ ਰੱਜ ਕੇ ਲਾਹਨਤਾਂ ਪਾਈਆਂ ਜਾ ਰਹੀਆਂ ਪੰਜਾਬ ਦੇ ਲੋਕਾਂ ਵੱਲੋਂ, ਕਿਉਂਕਿ ਜਿਹੜਾ ਉਹ ਨੌਜਵਾਨ ਮਾਰਿਆ ਗਿਆ, ਅਧਿਆਪਕ ਸੀ ਉਹ, ਉਹਨੂੰ ਬਿਨਾਂ ਵਜ੍ਹਾ ਤੋਂ ਯਾਨੀ ਕਰੰਟ ਲਾ ਕੇ ਬਠਿੰਡੇ ਦੀ ਸੀਆਈਏ ਸਟਾਫ ਨੇ ਮਾਰ ਦਿੱਤਾ ਹੈ। ਤਾਂ ਹੁਣ ਦੱਸੋ ਕਿ ਪੰਜਾਬ ਦਾ ਮੁੱਖ ਮੰਤਰੀ ਇਹਨਾਂ ਗੱਲਾਂ ਦਾ ਜਵਾਬ ਦੇਊਗਾ ਕਿਵੇਂ? ਔਰ ਦੂਜੇ ਪਾਸੇ ਕਰਨਲ ਬਾਠ ਦੀ ਪਤਨੀ ਜੂਝਦੀ ਰਹਿੰਦੀ ਹੈ, ਬਹੁਤ ਸਾਰਾ ਸੰਘਰਸ਼ ਵੀ ਕਰਦੀ ਆ, ਫੌਜ ਦੇ ਵਿੱਚੋਂ ਵੀ ਬਹੁਤ ਵੱਡੇ ਵੱਡੇ ਅਧਿਕਾਰੀ ਆ ਜਾਂਦੇ ਆ ਸਾਹਮਣੇ, ਉਸ ਤੋਂ ਬਾਅਦ ਬਿਆਨ ਵੀ ਹੋ ਜਾਂਦੇ ਆ, ਬਹੁਤ ਸਾਰਾ ਯਾਨੀ ਇੱਕ ਕਲੇਸ਼ ਖੜਾ ਹੋ ਜਾਂਦਾ ਹੈ, ਉਹਨੂੰ ਵੀ ਇਨਸਾਫ ਨਹੀਂ ਮਿਲਦਾ। ਤੀਜੀ ਖਬਰ ਆ ਜਾਂਦੀ ਹੈ ਜਿਹੜਾ ਕਿ ਜਸਪ੍ਰੀਤ ਸਿੰਘ ਦਾ ਐਨਕਾਊਂਟਰ ਬਿਲਕੁਲ ਫੇਕ ਨਿਕਲ ਜਾਂਦਾ ਹੈ। ਉਹਨਾਂ ਇੰਸਪੈਕਟਰਾਂ ਦੁਆਰਾ ਕੀਤਾ ਜਾਂਦਾ ਜਿਨ੍ਹਾਂ ਨੇ ਕਰਨਲ ਬਾਠ ਨੂੰ ਕੁੱਟਿਆ ਸੀ। ਔਰ ਸਭ ਤੋਂ ਵੱਡੀ ਗੱਲ ਪੰਜਾਬ ਦੇ ਅੰਦਰ ਤਾਂ ਇਹ ਛਿੜੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਆਪਣੀ ਪੁਲਿਸ ਨੂੰ ਯਾਨੀ ਕਹਿੰਦੇ ਖੁੱਲ੍ਹੀ ਛੂਟ ਦੇ ਦਿੱਤੀ ਹੈ। ਤਾਂ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦੇ ਲੋਕਾਂ ਦੇ ਘੇਰੇ ਦੇ ਵਿੱਚ ਹੈ। ਤਾਂ ਹੁਣ ਇੱਕ ਬਹੁਤ ਵੱਡਾ ਸਵਾਲ ਹੈ ਜਿਹੜਾ ਤੁਸੀਂ ਸੁਣਨ ਜਾ ਰਹੇ ਹੋ, ਜਿਹੜਾ ਭਗਵੰਤ ਮਾਨ ਦੇ ਸਾਹਮਣੇ ਖੜਾ ਹੈ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ 2027 ਦੇ ਸਮੇਂ ਦੇ ਵਿੱਚ ਵੋਟਾਂ ਨੇ, ਤਾਂ ਉਦੋਂ ਇਹਨਾਂ ਨੂੰ ਇਲੈਕਸ਼ਨਾਂ ਦੇ ਕਰਕੇ ਇਹਨਾਂ ਨੂੰ ਜਨਤਾ ਦੇ ਵਿੱਚ ਵਿਚਰਨਾ ਪੈਣਾ ਸੀ। ਤਾਂ ਹੁਣ ਪੰਜਾਬ ਦੇ ਲੋਕ ਇੱਕ ਮਨ ਬਣਾਈ ਬੈਠੇ ਨੇ, ਕਹਿੰਦੇ ਹੁਣ ਭਗਵੰਤ ਮਾਨ ਨੂੰ ਵੋਟਾਂ ਤਾਂ ਛੱਡੋ, ਮੈਨੂੰ ਐਂ ਲੱਗਦਾ ਵੀ ਭਗਵੰਤ ਮਾਨ ਨੂੰ ਵੋਟਾਂ ਦੇ ਬਦਲੇ ਕੁਝ ਹੋਰ ਦੇਣਾ ਚਾਹੁੰਦੀ ਹੈ ਜਨਤਾ। ਤਾਂ ਇਹ ਤਾਂ ਹੁਣ ਸਮਾਂ ਹੀ ਤੈਅ ਕਰੂਗੀ ਪੰਜਾਬ ਦੀ ਜਨਤਾ ਕਿ ਜਦੋਂ ਪੰਜਾਬ ਦੇ ਮੁੱਖ ਮੰਤਰੀ ਗਲੀਆਂ, ਪਿੰਡਾਂ, ਸ਼ਹਿਰਾਂ ਦੇ ਵਿੱਚ ਜਾਣਗੇ ਤਾਂ ਉਹਨਾਂ ਨੂੰ ਜਵਾਬ ਕੀ ਮਿਲਦੇ ਨੇ, ਜਾਂ ਫਿਰ ਉਹਨਾਂ ਦੇ ਐਮਐਲਏ, ਉਹਨਾਂ ਦੇ ਐਮਪੀਏ ਨੂੰ ਕੀ ਜਵਾਬ ਮਿਲਦੇ ਨੇ। ਕਿਉਂਕਿ ਪੰਜਾਬ ਦੇ ਵਿੱਚ ਆਏ ਦਿਨ ਹੀ ਇੱਕ ਐਨਕਾਊਂਟਰ ਹੋ ਜਾਂਦਾ ਔਰ ਵੱਡੇ ਪੱਧਰ ਤੇ ਯਾਨੀ ਪੰਜਾਬ ਦੀ ਜਨਤਾ ਦੇ ਨਾਲ ਬਹੁਤ ਵੱਡੇ ਪੱਧਰ ਤੇ ਖਿਲਵਾੜ ਹੋ ਰਿਹਾ, ਤਾਂ ਇਹਦਾ ਜਵਾਬ ਦੇਣਾ ਮੁੱਖ ਮੰਤਰੀ ਨੂੰ ਬਣਦਾ। ਤਾਂ ਪੰਜਾਬ ਦੇ ਲੋਕਾਂ ਨੇ ਮੁੱਖ ਮੰਤਰੀ ਘੇਰ ਲਿਆ, ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਨੂੰ ਹੁਣ ਲੋਕਾਂ ਦੇ ਵਿੱਚ ਤਾਂ ਜਾਣਾ ਛੱਡੋ, ਮੁੱਖ ਮੰਤਰੀ ਦਾ ਇੱਕ ਬਿਆਨ ਤੱਕ ਨਹੀਂ ਆਉਂਦਾ ਕਿ ਨੌਜਵਾਨ ਮੁੰਡਾ ਮਾਰਿਆ ਗਿਆ, ਸੀਆਈਏ ਸਟਾਫ ਨੇ ਮਾਰਿਆ ਕਿਉਂ ਆ, ਵਜ੍ਹਾ ਕੀ ਹੈ, ਕਿਉਂ ਨਹੀਂ ਆਉਂਦਾ ਬਿਆਨ? ਮਾਮਲਾ ਇਹ ਹੈ ਵੀ ਆਪਣੀ ਪੰਜਾਬ ਦੀ ਪੁਲਿਸ ਨੂੰ ਪਹਿਲਾਂ ਤੋਂ ਹੀ ਇੱਕ ਛੂਟ ਦੇਈ ਬੈਠੇ ਆ ਮੁੱਖ ਮੰਤਰੀ ਸਾਹਿਬ, ਜਿਹੜਾ ਕਿ ਹੁਣ ਉਹਨਾਂ ਨੂੰ ਇਨਕਾਰ ਨਹੀਂ ਕਰ ਸਕਦੇ। ਦਿੱਤੀ ਕਿਉਂ ਆ? ਦਰਅਸਲ ਦੇ ਵਿੱਚ ਕਹਿੰਦਾ ਜਿੰਨੇ ਤੁਸੀਂ ਐਨਕਾਊਂਟਰ ਕਰੋਗੇ, ਉਨੇ ਹੀ ਤੁਹਾਡੀਆਂ ਪੋਸਟਾਂ ਵਧਾਈਆਂ ਜਾਣਗੀਆਂ। ਇਹ ਪੰਜਾਬ ਦੇ ਲੋਕਾਂ ਦੇ ਬਿਆਨ ਨੇ।
ਕਿ ਮੁੱਖ ਮੰਤਰੀ ਨੇ ਵੱਡੀ ਹਦਾਇਤ ਦੇ ਨਾਲ ਆਈਪੀਐਸ ਆਫੀਸਰਾਂ ਨੂੰ ਵੱਡੀਆਂ ਹਦਾਇਤਾਂ ਦਿੱਤੀਆਂ, ਜਿਵੇਂ ਕਿ ਡੀਆਈ ਬਣ ਚੁੱਕੇ ਸਾਡੇ ਪਟਿਆਲਾ ਦੇ ਨਾਨਕ ਸਿੰਘ ਐਸਐਸਪੀ, ਉਹ ਕਿਉਂ ਬਣੇ ਨੇ? ਦਰਅਸਲ ਦੇ ਵਿੱਚ ਜਸਪ੍ਰੀਤ ਸਿੰਘ ਦਾ ਐਨਕਾਊਂਟਰ ਕੀਤਾ, ਉਸ ਤੋਂ ਬਾਅਦ ਉਹਨਾਂ ਦੀਆਂ ਪੋਸਟਾਂ ਵਧਾਈਆਂ ਜਾਂਦੀਆਂ, 10-10 ਲੱਖ ਰੁਪਈਆ ਇਨਾਮ ਵੀ ਦਿੱਤਾ ਜਾਂਦਾ। ਤਾਂ ਉਸੇ ਪੈਸੇ ਦੇ ਨਸ਼ੇ ਦੇ ਵਿੱਚ ਕਰਨਲ ਬਾਠ ਦੀ ਕੁੱਟਮਾਰ ਹੁੰਦੀ ਹੈ, ਉਹਦੇ ਬੇਟੇ ਦੀ ਹੁੰਦੀ ਹੈ, ਤਾਂ ਫਿਰ ਫੌਜ ਤੱਕ ਵੀ ਗੱਲ ਪਹੁੰਚਦੀ ਹੈ, ਪਰ ਮਾਮਲਾ ਹਲੇ ਤੱਕ ਵੀ ਲਟਕ ਰਿਹਾ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਨੇ ਉਹਨਾਂ ਦੀ ਪਤਨੀ ਦੇ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਭਰੋਸਾ ਦਿੱਤਾ ਸੀ। ਕਹਿੰਦੇ ਅਸੀਂ ਤੁਹਾਨੂੰ 6 ਵਜੇ ਤੱਕ ਦਾ ਟਾਈਮ ਰੱਖ ਦਿੱਤਾ ਸੀ, ਜਿਹੜਾ ਕਿ ਮੈਂ ਕਈ ਵੀਡੀਓ ਦੇ ਵਿੱਚ ਜ਼ਿਕਰ ਕੀਤਾ ਕਿ ਮੁੱਖ ਮੰਤਰੀ ਨੇ 6 ਵਜੇ ਦੇ ਟਾਈਮ ਦੀਆਂ ਵੀ ਧੱਜੀਆਂ ਉਡਾ ਦਿੱਤੀਆਂ ਸੀ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਤੁਸੀਂ ਇਸ ਵੀਡੀਓ ਦੇ ਹੱਕ ਵਿੱਚੋਂ ਕਿ ਨਰਿੰਦਰ ਦੀਪ ਦੇ ਨਾਲ ਇਨਸਾਫ ਨਹੀਂ ਹੋਇਆ, ਗਲਤ ਹੋਇਆ, ਤਾਂ ਵੀਡੀਓ ਨੂੰ ਮੇਰਾ ਵੀਰ ਸ਼ੇਅਰ ਜ਼ਰੂਰ ਕਰਨੀ, ਔਰ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।